ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਜਿਹੜੀ ਪੰਜਾਬ ਦੇ ਆਲ ਐਗਜ਼ਾਮ ਨਾਲ ਸੰਬੰਧਿਤ ਆਪਾਂ ਪੰਜਾਬੀ ਭਾਸ਼ਾ, ਸਾਹਿਤ, ਲੋਕਧਾਰਾ ਤੇ ਸੱਭਿਆਚਾਰ ਨਾਲ ਸੰਬੰਧਿਤ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਉਹਦਾ ਨੈਕਸਟ ਪਾਰਟ ਲੈ ਕੇ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਪੰਜ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਆਪਾਂ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹੜੇ ਤੁਹਾਡੇ ਐਮ ਸੀ ਕਿਊ ਹੈ ਉਹ ਲੈ ਕੇ ਆਉਂਦੇ ਹਾਂ। ਪੰਜਾਬ ਦਾ ਕੋਈ ਵੀ ਐਗਜ਼ਾਮ ਹੋਵੇ, ਉਹਦੇ ਲਈ ਇਹ ਕੀ ਹੈ, ਬਹੁਤ ਹੀ ਜ਼ਿਆਦਾ ਬੈਨੀਫਿਟ ਨੇ ਐਮ ਸੀ ਕਿਊਜ਼ ਦੀ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਇਹ ਫ੍ਰੀ ਆਫ ਕੋਸਟ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਇਸ ਚੈਨਲ ਤੇ। ਇਹ ਚੈਨਲ ਤੁਹਾਨੂੰ ਬਹੁਤ ਹੀ ਜ਼ਿਆਦਾ ਕੀ ਹੈਗਾ, ਜਿਹੜਾ ਤੁਹਾਡਾ ਮਟੀਰੀਅਲ ਹੈ ਬਹੁਤ ਜ਼ਿਆਦਾ ਐਗਜ਼ਾਮ ਨਾਲ ਰਿਲੇਟਿਵ ਤੇ ਐਕੂਰੇਟ, ਉਹ ਲੈ ਕੇ ਆਉਂਦੇ ਹਾਂ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ ਜੀ। ਕੁਐਸਚਨ ਦੇਖੋ ਜੀ ਅੱਜ ਦਾ ਫਸਟ, ਧੀਦੋ ਕਿਸ ਅਮਰ ਪ੍ਰੇਮੀ ਦਾ ਮੁੱਢਲਾ ਨਾਮ ਸੀ? ਕੀ ਆਨਸਰ ਆ ਜਾਊਗਾ ਜੀ? ਵੀ ਧੀਦੋ ਜਿਹੜਾ ਨਾਮ ਸੀਗਾ ਜੀ, ਉਹ ਆਪਾਂ ਕਿਸ ਅਮਰ ਪ੍ਰੇਮੀ ਨੂੰ ਦਿੱਤਾ ਸੀ ਨਾਮ, ਜਾਂ ਉਹ ਹੈਗਾ ਸੀ ਉਹਦਾ ਨਾਮ ਹੀ। ਫਸਟ ਹੈ ਜੀ ਮਜਨੂ, ਸੈਕਿੰਡ ਹੈ ਫਰਹਾਦ, ਥਰਡ ਹੈ ਰਾਂਝਾ, ਫੋਰਥ ਹੈ ਪੰਨੂ ਜੀ। ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਰਾਂਝਾ। ਰਾਂਝੇ ਦਾ ਮਤਲਬ ਨਾਮ ਕੀ ਸੀਗਾ? ਧੀਦੋ ਸੀ। ਉਹਨੂੰ ਧੀਦੋ ਨਾਮ ਨਾਲ ਵੀ ਕੀ ਹੈ ਸੱਦਿਆ ਜਾਂਦਾ ਸੀ, ਬੁਲਾਇਆ ਜਾਂਦਾ ਸੀਗਾ, ਕਹਿਣ ਦਾ ਮਤਲਬ ਉਹਨੂੰ। ਤਾਂ ਆਨਸਰ ਆ ਜਾਊਗਾ ਜੀ ਥਰਡ। ਨੈਕਸਟ ਕੁਐਸਚਨ ਦੇਖੋ ਜੀ, ਹੀਰ ਰਾਂਝਾ ਕਿੱਸੇ ਵਿੱਚ ਕਿਹੜੇ ਦਰਿਆ ਦਾ ਜ਼ਿਕਰ ਕੀਤਾ ਗਿਆ ਹੈ? ਫਸਟ ਹੈ ਜੀ ਬਿਆਸ, ਸੈਕਿੰਡ ਹੈ ਚਿਨਾਬ, ਥਰਡ ਹੈ ਜੇਲਮ, ਫੋਰਥ ਹੈ ਸਿੰਧ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਹੀਰ ਰਾਂਝੇ ਦਾ ਕਿੱਸਾ ਹੋਇਆ ਜੀ, ਉਹਦੇ ਵਿੱਚ ਕਿਹੜੇ ਦਰਿਆ ਦਾ ਜ਼ਿਕਰ ਆਇਆ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਚਿਨਾਬ। ਚਿਨਾਬ ਦਾ ਦਰਿਆ ਦਾ ਕੀ ਹੈਗਾ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਆਪਣੇ ਹੀਰ ਰਾਂਝੇ ਕਿੱਸੇ ਵਿੱਚ। ਆਨਸਰ ਆ ਜਾਊਗਾ ਸੈਕਿੰਡ ਹੀ। ਨੈਕਸਟ ਕੁਐਸਚਨ ਦੇਖੋ ਜੀ, ਸੱਸੀ ਪੰਨੂ ਦਾ ਸੰਬੰਧ ਕਿਹੜੇ ਖੇਤਰ ਨਾਲ ਸੀ? ਫਸਟ ਹੈ ਜੀ ਸਿੰਧ, ਸੈਕਿੰਡ ਹੈ ਝੰਗ, ਥਰਡ ਹੈ ਗੁਜਰਾਤ, ਫੋਰਥ ਹੈ ਪਾਕਪਟਨਮ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਸਿੰਧ। ਸੱਸੀ ਪੰਨੂ ਦਾ ਜਿਹੜਾ ਸੰਬੰਧ ਸੀ ਉਹ ਕਿਹੜੇ ਖੇਤਰ ਨਾਲ ਸੀ ਜੀ? ਸਿੰਧ ਨਾਲ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੋਹਣੀ ਮਹੀਵਾਲ ਦਾ ਸੰਬੰਧ ਕਿਹੜੇ ਖੇਤਰ ਨਾਲ ਸੀ? ਫਸਟ ਹੈ ਜੀ ਝੰਗ, ਸੈਕਿੰਡ ਹੈ ਗੁਜਰਾਤ, ਥਰਡ ਹੈ ਸਿਆਲਕੋਟ, ਫੋਰਥ ਹੈ ਸਿੰਧ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਸੋਹਣੇ ਮਹੀਵਾਲ ਹੋਏ ਨੇ ਜੀ, ਪ੍ਰੇਮ ਕਥਾ ਹੋਈ ਹੈ ਬਹੁਤ ਹੀ ਜ਼ਿਆਦਾ ਪ੍ਰਸਿੱਧ, ਉਹਦਾ ਸੰਬੰਧ ਕਿਹੜੇ ਖੇਤਰ ਨਾਲ ਸੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਗੁਜਰਾਤ। ਗੁਜਰਾਤ ਨਾਲ ਕੀ ਹੈ ਜਿਹੜਾ ਸੋਹਣੀ ਮਹੀਵਾਲ ਦਾ ਸੰਬੰਧ ਹੈ ਜੀ ਖੇਤਰ ਨਾਲ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੱਸੀ ਪੰਨੂ ਦਾ ਸੰਬੰਧ ਕਿਹੜੇ ਦਰਿਆ ਨਾਲ ਸੀ? ਫਸਟ ਹੈ ਜੀ ਜੇਲਮ, ਸੈਕਿੰਡ ਹੈ ਰਾਵੀ, ਥਰਡ ਹੈ ਚਨਾਬ, ਫੋਰਥ ਹੈ ਸਿੰਧ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸਿੰਧ। ਜਿਹੜਾ ਆਪਣੇ ਸੱਸੂ ਪੰਨੂ ਹੋਏ ਨੇ ਜੀ, ਆਪਣੀ ਜਿਹੜੀ ਕਿੱਸਾ ਹੋਇਆ ਜੀ ਸੱਸੀ ਪੰਨੂ ਦਾ, ਉਹਦਾ ਸੰਬੰਧ ਸੀਗਾ ਆਪਣੇ ਸਿੰਧ ਦਰਿਆ ਨਾਲ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਹੀਵਾਲ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਫਸਟ ਹੈ ਜੀ ਮੱਝਾਂ ਚਾਰਨ ਵਾਲਾ, ਸੈਕਿੰਡ ਹੈ ਸ਼ਹਿਜ਼ਾਦਾ, ਥਰਡ ਹੈ ਭਾਂਡੇ ਬਣਾਉਣ ਵਾਲਾ, ਫੋਰਥ ਹੈ ਯੁਵਰਾਜ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਮਹੀਵਾਲ ਸ਼ਬਦ ਹੈ ਜੀ, ਉਹਦਾ ਸ਼ਾਬਦਿਕ ਅਰਥ ਕੀ ਹੁੰਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਆ ਜਾਊਗਾ, ਮੱਝਾਂ ਚਾਰਨ ਵਾਲਾ। ਮੱਝਾਂ ਚਾਰਨ ਵਾਲੇ ਨੂੰ ਆਪਾਂ ਮਹੀਵਾਲ ਕਹਿੰਦੇ ਆ ਜੀ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਕਿੱਸਾ ਕਾਵਿ ਦਾ ਮੋਢੀ ਸੀ। ਫਸਟ ਹੈ ਜੀ ਪੀਲੂ, ਸੈਕਿੰਡ ਹੈ ਅਹਿਮਦ ਗੁੱਜਰ, ਥਰਡ ਹੈ ਦਾਮੋਦਰ, ਫੋਰਥ ਹੈਗਾ ਜੀ ਹਾਫਿਜ਼ ਬਰਖੁਰਦਾਰ। ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬੀ ਕਿੱਸੇ ਦਾ ਮੋਢੀ ਜਾਂ ਜਿਹਨੇ ਮੁੱਢ ਬੰਨਿਆ ਉਹ ਕਿਹਨੂੰ ਕਿਹਾ ਜਾਂਦਾ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਦਾਮੋਦਰ। ਪੰਜਾਬੀ ਕਿੱਸਾ ਕਾਵਿ ਦਾ ਮੋਢੀ ਕਿਹਨੂੰ ਕਿਹਾ ਜਾਂਦਾ ਹੈ? ਦਾਮੋਦਰ ਨੂੰ ਕਿਹਾ ਜਾਂਦਾ ਹੈ ਜੀ। ਥਰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸਾਹਿਤ ਦੀ ਪਹਿਲੀ ਪ੍ਰਮਾਣਿਕ ਵਾਰਤਕ ਰਚਨਾ ਕਿਹੜੀ ਸੀ? ਫਸਟ ਹੈ ਜੀ ਪੁਰਾਤਨ ਜਨਮ ਸਾਖੀ, ਸੈਕਿੰਡ ਹੈ ਹੁਕਮਨਾਮੇ, ਥਰਡ ਹੈ ਆਦਿ ਸਾਖੀਆਂ, ਫੋਰਥ ਹੈ ਗੁਰੂ ਨਾ ਗੁਰੂ ਨਾਨਕ ਚਮਤਕਾਰ। ਕੀ ਆਨਸਰ ਆ ਜਾਊਗਾ ਜੀ? ਕਿਹਨੂੰ ਆਪਾਂ ਪੰਜਾਬੀ ਸਾਹਿਤ ਦੀ ਪ੍ਰਮਾਣਿਕ ਵਾਰਤਕ ਰਚਨਾ ਕਹਿ ਸਕਦੇ ਹਾਂ ਜੀ ਜਾਂ ਹੈਗੀ ਹੈ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਪੁਰਾਤਨ ਜਨਮ ਸਾਖੀ। ਇਹ ਕੀ ਹੈ? ਆਪਣੀ ਜਿਹੜੀ ਸਭ ਤੋਂ ਪਹਿਲੀ ਪ੍ਰਮਾਣਿਕ ਵਾਰਤਕ ਰਚਨਾ ਹੈ ਜੀ ਪੁਰਾਤਨ ਜਨਮ ਸਾਖੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਗੁਰਮਤਿ ਕਾਵਿ ਧਾਰਾ ਦਾ ਮੋਢੀ ਕਵੀ ਕੌਣ ਸੀ? ਫਸਟ ਹੈ ਜੀ ਬਾਬਾ ਫਰੀਦ, ਸੈਕਿੰਡ ਹੈ ਗੋਰਖਨਾਥ, ਥਰਡ ਹੈ ਗੁਰੂ ਨਾਨਕ ਦੇਵ ਜੀ, ਫੋਰਥ ਫੋਰਥ ਹੈ ਗੁਰੂ ਗੋਬਿੰਦ ਸਿੰਘ ਜੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਗੁਰਮਤਿ ਕਾਵਿ ਧਾਰਾ ਆਪਣੀ ਜੀ, ਉਹਦਾ ਆਪਾਂ ਮੋਢੀ ਜਾਂ ਉਹਦਾ ਜਿਹੜਾ ਸਭ ਤੋਂ ਜਿਹਨੇ ਮੁੱਢ ਬੰਨਿਆ ਉਹ ਕੌਣ ਸੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਨੂੰ ਕੀ ਹੈ ਪੰਜਾਬੀ ਗੁਰਮਤਿ ਕਾਵਿ ਧਾਰਾ ਦਾ ਕੀ ਹੈ ਮੋਢੀ ਕਵੀ ਕਿਹਾ ਜਾਂਦਾ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਲੀਆਂ ਦਾ ਬਾਦਸ਼ਾਹ ਕਿਸ ਗਾਇਕ ਨੂੰ ਕਿਹਾ ਜਾਂਦਾ ਹੈ? ਫਸਟ ਹੈ ਗੁਰਦਾਸ ਮਾਨ, ਸੈਕਿੰਡ ਹੈ ਹੰਸਰਾਜ ਹੰਸ, ਥਰਡ ਹੈ ਸਤਿੰਦਰ ਸਰਤਾਜ, ਫੋਰਥ ਹੈ ਕੁਲਦੀਪ ਮਾਣਕ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਕੁਲਦੀਪ ਮਾਣਕ ਨੂੰ ਕੀ ਹੈ ਕਲੀਆਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੂਫੀ ਕਾਵਿ ਦਾ ਮੁੱਢਲਾ ਕਵੀ ਕੌਣ ਸੀ? ਫਸਟ ਹੈ ਜੀ ਗੋਰਖਨਾਥ, ਸੈਕਿੰਡ ਹੈ ਸੁਲਤਾਨ ਬਾਹੂ, ਥਰਡ ਹੈ ਬਾਬਾ ਫਰੀਦ, ਫੋਰਥ ਹੈ ਜੀ ਸ਼ਾਹ ਹੁਸੈਨ। ਕੀ ਆਨਸਰ ਆ ਜਾਊਗਾ ਜੀ? ਕਿਹਨੂੰ ਆਪਾਂ ਕੀ ਹੈ ਜਿਹੜਾ ਸੂਫੀ ਕਾਵਿ ਦਾ ਮੋਢੀ ਕਵੀ ਕਹਿੰਦੇ ਆ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬਾਬਾ ਫਰੀਦ। ਬਾਬਾ ਫਰੀਦ ਨੂੰ ਕੀ ਹੈ ਜਿਹੜੀ ਆਪਣੀ ਸੂਫੀ ਕਾਵਿ ਧਾਰਾ ਹੈ ਜੀ, ਉਹਦਾ ਮੁੱਢਲਾ ਕਵੀ ਹੋਣ ਦਾ ਮਾਨ ਮਿਲਿਆ ਜਾਂ ਕਿਹਾ ਜਾਂਦਾ ਹੈ। ਆਨਸਰ ਆ ਜਾਊਗਾ third, Baba Farid. Second next question ਦੇਖੋ ਜੀ, ਪੰਜਾਬੀ ਭਾਸ਼ਾ ਦਾ ਆਦਿ ਕਵੀ ਕਿਸ ਨੂੰ ਮੰਨਿਆ ਗਿਆ ਹੈ? ਫਸਟ ਹੈ ਜੀ ਗੁਰੂ ਨਾਨਕ ਦੇਵ ਜੀ, ਸੈਕਿੰਡ ਹੈ ਬਾਬਾ ਫਰੀਦ, ਥਰਡ ਹੈ ਦਾਮੋਦਰ, ਫੋਰਥ ਹੈ ਗੋਰਖਨਾਥ। ਕੀ ਆਨਸਰ ਆ ਜਾਊਗਾ ਜੀ? ਕਿਹਨੂੰ ਆਪਾਂ ਪੰਜਾਬੀ ਭਾਸ਼ਾ ਦਾ ਆਦਿ ਕਵੀ ਮੰਨਿਆ ਜਾਂਦਾ ਜਾਂ ਕਹਿੰਦੇ ਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਗੋਰਖਨਾਥ। ਗੋਰਖਨਾਥ ਨੂੰ ਕੀ ਹੈ ਪੰਜਾਬੀ ਭਾਸ਼ਾ ਦਾ ਆਦਿ ਕਵੀ ਕੀ ਹੈ ਮੰਨਿਆ ਗਿਆ ਹੈ। ਆਨਸਰ ਆ ਜਾਊਗਾ ਜੀ ਫੋਰਥ, ਗੋਰਖਨਾਥ। ਨੈਕਸਟ ਕੁਐਸਚਨ ਦੇਖੋ ਜੀ, ਦਾਮੋਦਰ ਕਵੀ ਕਿਸ ਮੁਗਲ ਬਾਦਸ਼ਾਹ ਦਾ ਸ਼ਮ ਸਮਕਾਲੀ ਸੀ? ਫਸਟ ਹੈ ਜੀ ਬਾਬਰ, ਸੈਕਿੰਡ ਹੈ ਹਿਮਾਯੂ, ਥਰਡ ਹੈ ਅਕਬਰ, ਫੋਰਥ ਹੈ ਜਹਾਂਗੀਰ। ਕੀ ਆਨਸਰ ਆ ਜਾਊਗਾ ਵੀ ਜਿਹੜਾ ਦਾਮੋਦਰ ਹੋਏ ਨੇ ਜੀ, ਉਹ ਕਿਸ ਮਤਲਬ ਮੁਗਲ ਬਾਦਸ਼ਾਹ ਦਾ ਸਮਕਾਲੀ ਕਵੀ ਕਿਹਾ ਜਾਂਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਕਬਰ। ਅਕਬਰ ਦੇ ਜਿਹੜੇ ਕੀ ਹੈ ਸਮਕਾਲੀਨ ਕਹੇ ਜਾਂਦੇ ਨੇ ਦਾਮੋਦਰ ਜਿਹੜੇ ਕਵੀ ਨੇ ਆਪਣੇ, ਉਹ ਕੀ ਹੈ ਅਕਬਰ ਦੇ ਜਿਹੜੇ ਅਕਬਰ ਬਾਦਸ਼ਾਹ, ਮੁਗਲ ਬਾਦਸ਼ਾਹ ਹੋਏ ਨੇ ਅਕਬਰ, ਉਹਨਾਂ ਨੂੰ ਕੀ ਹੈ ਉਹਨਾਂ ਦੇ ਕੀ ਹੈ ਸਮਕਾਲੀ ਨੇ। ਆਨਸਰ ਆ ਜਾਊਗਾ ਥਰਡ ਹੀ। ਨੈਕਸਟ ਕੁਐਸਚਨ ਦੇਖੋ ਜੀ, ਵਾਰਿਸ ਸ਼ਾਹ ਕਿਹੜੀ ਸਦੀ ਈਸਵੀ ਨਾਲ ਸੰਬੰਧਿਤ ਹੈ? ਵੀ ਜਿਹੜੇ ਆਪਣੇ ਵਾਰਿਸ ਸ਼ਾਹ ਹੋਏ ਨੇ ਜੀ, ਉਹ ਕਿਹੜੀ ਜਿਹੜੀ ਈਸਵੀ ਸਦੀ ਨਾਲ ਸੰਬੰਧਿਤ ਨੇ? ਫਸਟ ਹੈ ਜੀ ਸੋਲ੍ਹਵੀਂ, ਸੈਕਿੰਡ ਹੈ ਉੱਨੀਵੀਂ, ਥਰਡ ਹੈ ਅਠਾਰ੍ਹਵੀਂ, ਫੋਰਥ ਹੈ ਪੰਦਰ੍ਹਵੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਠਾਰ੍ਹਵੀਂ ਸਦੀ ਨਾਲ। ਜਿਹੜੇ ਵਾਰਿਸ ਸ਼ਾਹ ਹੋਏ ਨੇ ਜੀ, ਉਹ ਉਹਨਾਂ ਦਾ ਸੰਬੰਧ ਹੈਗਾ ਜੀ ਅਠਾਰ੍ਹਵੀਂ ਸਦੀ ਨਾਲ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦਾ ਸੁਨਹਿਰੀ ਯੁੱਗ ਕਿਹੜੇ ਕਾਲ ਨੂੰ ਮੰਨਿਆ ਜਾਂਦਾ ਹੈ? ਫਸਟ ਹੈ ਜੀ ਮੁਗਲ ਕਾਲ, ਸੈਕਿੰਡ ਹੈ ਸਿੱਖ ਰਾਜ ਕਾਲ, ਥਰਡ ਹੈ ਆਧੁਨਿਕ ਕਾਲ, ਫੋਰਥ ਹੈ ਪੂਰਬ ਗੁਰੂ ਨਾਨਕ ਕਾਲ।
ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬੀ ਸਾਹਿਤ ਦਾ ਜਿਹੜਾ ਆਪਣਾ ਸੁਨਹਿਰੀ ਯੁੱਗ ਹੈ ਜੀ, ਉਹ ਕਿਹੜੇ ਕਾਲ ਨੂੰ ਮੰਨਿਆ ਗਿਆ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮੁਗਲ ਕਾਲ। ਮੁਗਲ ਮੁਗਲ ਕਾਲ ਨੂੰ ਕੀ ਹੈ, ਪੰਜਾਬੀ ਜਿਹੜਾ ਸਾਹਿਤ ਦਾ ਸੁਨਹਿਰੀ ਯੁੱਗ ਮੰਨਿਆ ਗਿਆ। ਥਰਡ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਵੀ ਜਿਹੜੀ ਆਪਣੀ ਆਧੁਨਿਕ ਪੰਜਾਬੀ ਸਾਹਿਤ ਹੈ ਜੀ, ਉਹਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਫਸਟ ਹੈ ਅੰਮ੍ਰਿਤਾ ਪ੍ਰੀਤਮ, ਸੈਕਿੰਡ ਹੈ ਧਨੀ ਰਾਮ ਚੈਤਰਿਕ, ਥਰਡ ਹੈ ਪ੍ਰੋਫੈਸਰ ਮੋਹਨ ਸਿੰਘ, ਫੋਰਥ ਹੈ ਭਾਈ ਵੀਰ ਸਿੰਘ। ਕਿਹਨੂੰ ਕਿਹਾ ਜਾਂਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਭਾਈ ਵੀਰ ਸਿੰਘ ਨੂੰ ਕੀ ਆਪਣਾ ਪੰਜਾਬੀ ਜਿਹੜੀ ਆਪਣੀ ਆਧੁਨਿਕ ਪੰਜਾਬੀ ਹੈ ਜੀ, ਉਹਦਾ ਜਿਹੜਾ ਸਾਹਿਤ ਦਾ ਕੀ ਹੈ, ਪਿਤਾਮਾ ਕਿਹਾ ਜਾਂਦਾ ਹੈ। ਆਨਸਰ ਆ ਜਾਊਗਾ ਜੀ ਫੋਰਥ, ਭਾਈ ਵੀਰ ਸਿੰਘ। ਸੋ ਇਹ ਸੀ ਮੇਰੇ ਅੱਜ ਦੇ ਟੌਪ ਐਮ ਸੀ ਕਿਊ। ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਕੁਝ ਪੁੱਛਣਾ ਹੋਵੇ, ਤੁਹਾਡੀ ਕੋਈ ਕੁਐਰੀ ਹੋਵੇ, ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਤੇ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਤੁਹਾਡੇ ਲਈ ਕੀ ਹੈ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸੋ ਇੰਨਾ ਹੀ ਸ਼ਬਦ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।